ਸਿਰ ਤੇ ਕਰਾਂ ਸਰਦਾਰੀ ਵੀਰਾ ਵੇ ਮੁਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ।
ਕੈਨੇਡਾ ਬੈਠੀ ਭੈਣ ਭਰਾ ਦੇ ਵਿਆਹ ਤੇ ਨਾ ਆ ਸਕੀ ਤੇ ਭੈਣ ਨੇ ਕਰਤਾ ਆਹ ਕੰਮ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੈਨੇਡਾ ਬੈਠੀ ਭੈਣ ਆਪਣੇ ਭਰਾ ਦੇ ਵਿਆਹ ਤੇ ਨਾ ਆ ਸਕੀ, ਤਾਂ ਦੇਖੋ ਕਿਵੇਂ ਵੀਡੀਓ ਕਾਲ ਤੇ ਭੈਣ ਨੇ ਆਪਣੇ ਭਰਾ ਦੇ ਵਿਆਹ ਤੇ ਬੋਲੀਆਂ ਪਾਈਆਂ ਤੇ ਸਾਰਿਆਂ ਨੂੰ ਚਾਅ ਚੜ੍ਹ ਗਿਆ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਸਿਰ ਤੇ ਕਰਾਂ ਸਰਦਾਰੀ ਵੀਰਾ ਵੇ ਮੁਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ ਵੀਰਾ ਵੇ ਮੁਰੱਬੇ ਵਾਲਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਚੰਨ ਨਾਲੋਂ ਸੋਹਣੇ ਵੀਰਿਆ, ਤੈਨੂੰ ਮੇਰੀ ਵੀ ਉਮਰ ਲੱਗ ਜਾਵੇ, ਚੰਨ ਨਾਲੋਂ ਸੋਹਣੇ ਵੀਰਿਆ।